ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਵਿੰਦਰ ਸਿੰਘ ਪੰਜੇਟਾ। ਪੰਜਾਬ ਸਰਕਾਰ ਵੱਲੋਂ ਸਰਪੰਚੀ ਚੋਣਾਂ ਨੂੰ ਐਲਾਨ ਕਰ ਦਿੱਤਾ ਗਿਆ। 20 ਅਕਤੂਬਰ ਦੀਆਂ ਪੰਚਾਇਤੀ ਚੋਣਾਂ ਦਾ ਐਲਾਨ ਆ। ਉਹਨਾਂ ਨੂੰ ਲੈ ਕੇ ਜਿਹੜੇ ਪਿਛਲੇ ਸਾਲ ਸਰਪੰਚੀ ਕਰ ਚੁੱਕੇ ਨੇ, 5 ਸਾਲ ਸਰਪੰਚੀ ਦੇ ਵਿਕਾਸ ਕਾਰਜ ਕੀਤੇ ਨੇ, ਉਹਨਾਂ ਦੇ ਬਾਰੇ ਦੱਸਦੇ ਹੋਏ ਅੱਜ ਸਾਡੇ ਨਾਲ ਤੀਰਥ ਸਿੰਘ ਸਰਪੰਚ ਨੇ ਜੋ ਬੋਸਰ ਦੇ ਨੇ। ਗੱਲਬਾਤ ਕਰਾਂਗੇ ਤੀਰਥ ਸਰਪੰਚ ਨਾਲ, ਇਹਨਾਂ ਨੇ 5 ਸਾਲਾਂ 'ਚ ਕਿਹੜੇ ਕਿਹੜੇ ਕੰਮ ਕੀਤੇ ਨੇ ਤੇ ਕਿੰਨੀ ਇਹਨਾਂ ਨੂੰ ਵੋਟ ਪਈ ਆ, ਅੱਗੇ ਇਹਨਾਂ ਦੇ ਕੀ ਸੁਝਾਅ ਨੇ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਾਡੀ ਨਾ ਦੇਖੋ ਜੀ, ਪਿੰਡ ਕੇ ਵਿੱਚ ਕੰਮ ਕੀ ਕੋਈ ਕਮੀ ਨਾ ਛੱਡੀ ਨਹੀਂ। ਪਿੰਡ ਕੇ ਵਿੱਚ ਸਾਰੀਆਂ ਗਲੀਆਂ ਅਸੀਂ ਬਿਲਕੁਲ ਪੱਕੀਆਂ ਕਰਾਈਆਂ। ਇੱਕ ਗਲੀ ਅਸੀਂ ਇੱਧਰ ਡੇਰੇ ਤੋਂ ਲੈ ਕੇ ਪਰਾਂ ਸਨੌਰ ਰੋਡ ਤੱਕ ਬਹੁਤ ਘੱਟੋ ਘੱਟ ਕਿਲੋਮੀਟਰ ਵਾਂਗੂ ਟੋਟਾ ਪੈਂਦਾ, ਉਹ ਵੀ ਪੱਕਾ ਕਰਾਇਆ। ਉੱਥੋਂ ਲੈ ਕੇ ਫਿਰ ਅਸੀਂ ਗੁਰੂ ਘਰ ਤੱਕ ਦੋਵੇਂ ਪਾਸੇ ਟਾਈਲਾਂ ਲਵਾਈਆਂ ਜੀ। ਫਿਰ ਅਸੀਂ ਜਿੰਨੀਆਂ ਪਿੰਡ ਕੇ ਅੰਦਰ ਫਿਰਨੀਆਂ ਦੀਆਂ ਛੋਟੀਆਂ, ਉਹ ਪੱਕੀਆਂ ਕਰਾਈਆਂ। ਜਿੰਨੀਆਂ ਪੁਲੀਆਂ ਆਂਦੀਆਂ, ਉਹ ਪੱਕੀਆਂ ਕਰਾਈਆਂ। ਪੁਲੀਆਂ ਟੁੱਟੀਆਂ ਫੁੱਟੀਆਂ ਪਈਆਂ ਦੀਆਂ, ਬੁਰਾ ਹਾਲ ਦਾ, ਟਰੈਕਟਰ ਵੀ ਨਹੀਂ ਲੰਘਦਾ, ਸਾਈਕਲ ਵੀ ਨਹੀਂ ਲੰਘਦਾ ਉੱਥੇ ਨੂੰ ਜੀ। ਉਹ ਵੀ ਅਸੀਂ ਪੱਕੀਆਂ ਕਰਾਈਆਂ। ਬਾਕੀ ਸਾਡੇ ਪਿੰਡ 70 ਸਾਲ ਹੋ ਗਏ ਦੇ ਮਾੜੀ ਬਣੀ ਨੂੰ, ਮਾੜੀ ਨੂੰ ਕੋਈ ਰਸਤਾ ਨਹੀਂ ਦਾ। ਲੋਕ ਘੱਟੋ ਘੱਟ ਗਲ ਗਲ ਘਾਹ ਕੇ ਵਿੱਚ ਨੂੰ ਮਾੜੀ 'ਚ ਮੱਥਾ ਟੇਕਣ ਜਾਂਦੇ ਤੇ, ਉਹ ਵੀ ਅਸੀਂ ਪੱਕੀ ਕਰਾਈ। ਬਾਕੀ ਅਸੀਂ ਤਿੰਨ ਬੋਰ ਵੀ ਕਰਾਏ ਪਿੰਡ ਦੇ ਵਿੱਚ, ਜਿਹੜੇ ਆ ਕਿ ਮੌਜੂਦਾ ਦੇਖ ਵੀ ਸਕਦੇ ਆ, ਕੋਈ ਇਹੋ ਜਿਹੀ ਗੱਲ ਨਹੀਂ। ਬਾਕੀ ਅਸੀਂ ਪਿੰਡ ਦੇ ਵਿੱਚ ਸ਼ੈੱਡ ਪਾਏ, ਮੜੀਆਂ 'ਚ ਵੀ ਸ਼ੈੱਡ ਪਾਇਆ ਅਸੀਂ। ਬਾਕੀ ਸਾਡਾ ਜਿਹੜਾ ਪੈਲਸ ਦਾ, ਉਹਦੀ ਹਾਲਤ ਇੰਨੀ ਖਰਾਬ ਹੋ ਗਈ ਤੀ, ਅੰਨੀ 'ਚ ਉੱਡ ਗਿਆ ਦਾ ਉਹ। ਉਹ ਪੈਲਸ ਦੀ ਰਿਪੇਅਰ ਕਰਾਈ, ਘੱਟੋ ਘੱਟ 8-10 ਲੱਖ ਰੁਪਇਆ ਲਾ ਕੇ ਅਸੀਂ, ਪੂਰੀ ਰੰਗ ਰੋਗਨ ਪੂਰਾ। ਬਾਕੀ ਉਹਦੇ ਆਲੇ ਦੁਆਲੇ ਜਿਹੜੀ ਕੰਧ ਹੋਣ ਵਾਲੀ ਤੀ, ਉਹ ਕੰਧ ਵੀ ਅਸੀਂ ਕਰਾਈ। ਮਤਲਬ ਕੰਮਾਂ ਦੀ ਕੋਈ ਇਹੋ ਜਿਹੀ ਘਾਟ ਨਹੀਂ ਜਿਹੜੀ ਅਸੀਂ ਕੋਈ ਛੱਡੀ ਹੋਵੇ।
ਸਰਪੰਚ ਸਾਹਿਬ, ਆਪਾਂ ਗੱਲ ਕਰੀਏ ਕਿੰਨੀ ਕੁ ਲਾਗਤ ਲੱਗ ਚੁੱਕੀ ਆ 5 ਸਾਲਾਂ 'ਚ ਪਿੰਡ 'ਚ, ਕਿੰਨਾ ਪੈਸਾ ਖਰਚਾ ਹੋ ਚੁੱਕਿਆ?
ਸਾਡੇ ਪਿੰਡ ਘੱਟੋ ਘੱਟ 2.5-3 ਕਰੋੜ ਰੁਪਇਆ ਲੱਗ ਗਿਆ ਜੀ।
2.5-3।
ਹਾਂ, ਦੋ ਪਿੰਡ ਹੈ ਨਾ ਸਾਡੇ, ਇੱਕ ਛੋਟੀ ਬੋਸਰ ਹੈ ਜੀ, ਉੱਥੇ ਵੀ ਜਾ ਕੇ ਤਸੱਲੀ ਕਰੋ, ਮੜੀਆਂ ਕੀ ਆਲੇ ਦੁਆਲੇ ਚਾਰ ਦੀਵਾਰੀ ਕਰਾਈ। ਪਿੰਡ ਵਾਲੇ ਦੀਆਂ ਸਾਰੀਆਂ ਗਲੀਆਂ ਜਿੰਨੀਆਂ ਆਂਦੀਆਂ, ਉਹ ਵੀ ਪੱਕੀਆਂ ਕਰਾਈਆਂ।
ਤੇ ਸਰ, ਹੋਰ ਆਮਦਨ ਕੀ ਹੈ ਪਿੰਡ ਦੀ?
ਪਿੰਡ ਮਾ ਸਾਡੀ ਜ਼ਮੀਨ ਹੈਗੀ ਜੀ।
ਕਿੰਨੀ ਕੁ ਜੀ?
100 ਕਿੱਲਾ ਹੈਗਾ ਜੀ।
100 ਕਿੱਲਾ।
ਹਾਂਜੀ, ਹਾਂਜੀ।
ਠੀਕ ਹੈ ਜੀ। ਸਰਪੰਚ ਸਾਹਿਬ, ਹੁਣ ਪੰਜਾਬ ਸਰਕਾਰ ਵੱਲੋਂ ਇੱਕ ਹੁਕਮ ਜਾਰੀ ਕੀਤਾ ਗਿਆ ਵੀ ਪਿੰਡਾਂ ਅੰਦਰ ਸਰਬਸੰਮਤੀ ਨਾਲ ਪੰਚਾਇਤਾਂ ਚੁਣੀਆਂ ਜਾਣ। ਤੁਹਾਡੀ ਕੀ ਰਾਏ 'ਚ?
ਸਾਡੇ ਪਿੰਡ 'ਚ ਤਾਂ ਵੈਸੇ ਕੋਈ ਇਹੋ ਜਿਹੀ ਗੱਲ ਨਹੀਂ ਪਾਰਟੀਬਾਜ਼ੀ ਵਾਲੀ ਹੋਏਗੀ। ਸਾਰਾ ਪਿੰਡ ਇਹ ਕਹਿੰਦਾ, ਤੂੰ ਖੜ, ਖੜ। ਮੈਂ ਕਿਹਾ ਵੀ ਜੇ ਤੁਸੀਂ ਖੜਾਵੇਂਗੇ ਤਾਂ ਆਪਾਂ ਖੜ ਜਾਵਾਂਗੇ, ਨਹੀਂ ਜਿਹਨੂੰ ਬਣਾਉਣਾ ਕੋਈ ਆਪਾਂ ਨੂੰ ਤਾਂ ਵਹਿਮ ਨਹੀਂ ਹੈਗੀ।
ਨਹੀਂ, ਚਾਹਵਾਨ ਤੁਸੀਂ ਹੁਣ ਹੈਗੇ ਦੁਬਾਰੇ?
ਦੇਖੋ, ਆਪਾਂ ਕੋਈ ਚਾਹਵਾਨ ਨਹੀਂ ਜੀ, ਪਰ ਜਿਹੜਾ ਮੇਰਾ ਨਗਰ ਹੈ ਉਹ ਚਾਹਵਾਨ ਹੈ। ਉਹ ਕਹਿੰਦੇ ਵੀ ਸਰਪੰਚ ਤੈਨੂੰ ਬਣਾਉਣਾ ਸੀ।
ਨਹੀਂ, ਵਿਕਾਸ ਕਾਰਜ ਕੰਮਾਂ ਤੋਂ ਖੁਸ਼ ਹੋ ਗਏ ਦੁਬਾਰਾ ਤੁਹਾਨੂੰ?
ਹਾਂਜੀ, ਹਾਂਜੀ, ਵੀ ਤੈਨੂੰ ਦੁਬਾਰੇ ਬਣਾਉਣਾ ਸੀ। ਜਿਹੜੀ ਸਾਡੀ ਕੋਈ ਪਾਰਟੀਬਾਜ਼ੀ ਤੀ ਪਿੰਡ ਮਾ, ਉਹ ਖਤਮ ਹੋ ਗਈ। ਜਿਹੜੀ ਧੜੇਬੰਦੀ ਤੀ ਪਿੰਡ ਕੇ ਐਂਟੀ ਦੇ ਮੇਤੇ ਜ਼ਿਮੀਂਦਾਰ, ਉਹ ਸਾਰੇ ਇਕੱਠੇ ਹੋਏ ਵੇ ਆ, ਕੋਈ ਪ੍ਰੋਬਲਮ ਨਹੀਂ ਹੈਗੀ।
ਗੱਲ ਕਰੀਏ ਵੋਟ ਦੀ, ਆਪਣੇ ਪਿੰਡ ਦੇ ਟੋਟਲ ਵੋਟ ਕਿੰਨੀ ਹੈ?
ਸਾਡੇ ਪਿੰਡ ਹੁਣ ਐਤਕੀ ਘੱਟੋ ਘੱਟ ਜੀ 1300 ਵੋਟ ਹੋ ਜਾਏਗੀ।
ਪਹਿਲਾਂ 1200 ਕੁਛ ਸੀ, ਹੁਣ 1300 ਹੋ ਗਈ ਜੀ।
ਤੁਹਾਨੂੰ ਕਿੰਨੀ ਵੋਟ ਪਈ ਸੀ?
ਸਾਨੂੰ ਮੈਨੂੰ ਲੱਗਾ 565 ਵੋਟ ਪਈ ਸੀ, ਦੋਏ ਕੈਂਡੀਡੇਟ ਨੂੰ 500 ਪਈ ਸੀ। 65 ਵੋਟਾਂ ਦੇ ਨਾਲ ਮੈਂ ਜਿੱਤਿਆ ਤਾ ਜੀ।
ਹੁਣ ਪਿੰਡ ਦਾ ਕੋਈ ਐਸਾ ਕੰਮ ਹੈਗਾ ਜੋ ਅਧੂਰਾ ਪਿਆ ਹੋਵੇ ਜਾਂ ਹੋਇਆ ਨਾ ਹੋਵੇ ਜਾਂ ਅੱਗੇ ਹੋਰ ਆਉਣ ਵਾਲੀ ਸਰਕਾਰ ਕਰੂਗੀ?
ਜਿਹੜੇ ਪਿੰਡ ਐ ਮਾ ਕੰਮਾਂ ਹੀ, ਕੰਮ ਤਾਂ ਦੇਖੋ ਮੁੱਕਦੇ ਹੀ ਨਹੀਂ ਹੁੰਦੇ, ਪਿੰਡਾਂ ਦੇ ਕੰਮ ਕਦੇ ਨਹੀਂ ਮੁੱਕਦੇ। ਹੁਣ ਜਿਹੜੇ ਮੈਂ ਪਲਾਟ ਦੇ ਨਾ, ਰਜਿਸਟਰੀਆਂ ਹੋ ਜਾਏ, ਰਜਿਸਟਰੀਆਂ ਹੋ ਜਾਣ, ਗਰੀਬਾਂ ਦਾ ਭਲਾ ਹੋ ਜਾਏਗਾ। ਚਲੋ ਕੋਈ ਲੋਨ ਲਏਗਾ, ਕਿਸੇ ਕੀ ਵਿਆਹ ਮਾ ਕੰਮ ਆਵੇਂਗੇ ਜੀ, ਕੋਈ ਡੰਗਰ ਬੱਚਾ ਖਰੀਦੇ, ਕੋਈ ਵੀ ਕਿਸੇ ਲੋਟ ਮਤਲਬ ਲੋਨ ਲੈ ਕੇ ਬੰਦਾ ਤਰੱਕੀ ਕਰ ਸਕਦਾ।
ਸਰਪੰਚ ਸਾਹਿਬ ਦੀ ਇੱਕ ਮੰਗ ਆ, ਇੱਕ ਰਾਏ ਦਿੱਤੀ ਇਹਨਾਂ ਨੇ ਕਿ ਪਿੰਡਾਂ ਅੰਦਰ ਪੰਜਾਬ ਸਰਕਾਰ ਜੋ ਪਲਾਟ ਕੱਟਦੀ ਹੈ 5-5 ਮਰਲੇ ਦੇ, ਉਹਨਾਂ ਦੀ ਰਜਿਸਟਰੀ ਨਹੀਂ ਹੁੰਦੀਆਂ। ਜੇ ਪੰਜਾਬ ਸਰਕਾਰ ਰਜਿਸਟਰੀਆਂ ਕਰਾਵੇ ਤਾਂ ਜੋ ਗਰੀਬ ਭਾਈਚਾਰਾ ਲੋਕ ਉਹਨੇ ਲੋਨ ਕਰਾ ਕੇ ਕੋਈ ਕੰਮ ਕਰ ਸਕਦਾ ਹੈ ਨਾ, ਇਹੀ ਹੈ?
ਹਾਂਜੀ, ਹਾਂਜੀ, ਇਹ ਸਾਡੀ ਪੂਰੀ ਡਿਮਾਂਡ ਹੈ ਵੀ ਇਹ ਕੰਮ ਹੋਣਾ ਚਾਹੀਦਾ।
ਸਕੂਲ ਦੇ ਵਿੱਚ ਕੋਈ ਖੇਡ ਮੈਦਾਨ ਹੈਗਾ ਜੀ?
ਸਾਡੇ, ਹਾਂ, ਬਹੁਤ ਵਧੀਆ ਮੈਂ ਬਣਾਇਆ ਜੀ।
ਅੱਛਾ ਜੀ।
ਹਾਂ, ਗਰਾਊਂਡ ਬਣਾਇਆ, ਫਸਟ ਕਲਾਸ ਗਰਾਊਂਡ ਹੈ ਜੀ। ਜਿੰਮ ਦਾ ਸਮਾਨ ਲਿਆ ਕੇ ਦਿਆ ਪਿੰਡ ਵਾਲਿਆਂ ਨੂੰ। ਕੋਈ ਕਮੀ ਨਹੀਂ ਕਿਸੇ ਗੱਲ ਕੀ ਛੱਡੀ, ਕੋਈ ਵੀ ਕਮੀ ਨਹੀਂ ਹੈ ਦੋਵੇਂ ਪਿੰਡਾਂ ਦੇ ਵਿੱਚ, ਛੋਟੀ ਬੋਸਰ ਮਾ ਵੀ, ਬੜੀ ਬੋਸਰ ਮਾ। ਤੁਸੀਂ ਜਾ ਕੇ ਤਸੱਲੀ ਕਰ ਸਕਦੇ ਹੋ ਆਪ।
ਸਰਪੰਚ ਸਾਹਿਬ, ਆਪਾਂ ਤੁਹਾਡੇ ਪਰਿਵਾਰ ਮੈਂਬਰਾਂ ਦੀ ਗੱਲ ਕਰਦੇ ਆ। ਪਰਿਵਾਰ ਦੇ ਪਿੱਛੋਂ ਸ਼ੁਰੂ ਤੋਂ ਹੀ ਇੱਕ ਰਾਜਨੀਤੀ ਚੱਲਦੀ ਆ ਰਹੀ ਆ। ਸਾਧੂ ਸਿੰਘ ਜੋ ਤੁਹਾਡੇ ਦਾਦਾ ਸੀ, ਉਹ ਬਜ਼ੁਰਗ ਸੀ, ਉਹ ਕਿਹੜੇ ਪਾਰਟੀ ਦੇ ਸੀ?
ਮੇਰੇ ਬਜ਼ੁਰਗ ਸੀ।
ਕਿਵੇਂ, ਕਿੰਨਾ ਕੁ ਪੁਰਾਣਾ ਉਹ ਸੀ ਰਾਜਨੀਤੀ ਚ?
ਸਾਡੇ ਬਜ਼ੁਰਗ ਬਹੁਤ ਤਕੜੇ ਰਾਜਨੀਤਿਕ ਤੇ ਜੀ, ਕਾਂਗਰਸੀ ਬੰਦੇ ਤੇ ਪੂਰੇ, ਕੈਰੋਂ ਸਾਹਿਬ ਗੈਲ ਵਧੀਆ ਸੀ, ਗਿਆਨੀ ਜ਼ੈਲ ਸਿੰਘ ਗੈਲ ਘਰ ਵਰਗਾ ਕੰਮ ਤਾ। ਉਸ ਤੋਂ ਬਾਅਦ ਸਰਦਾਰ ਲਾਲ ਸਿੰਘ ਨੂੰ ਸਾਡੇ ਬਜ਼ੁਰਗਾਂ ਨੇ ਸੇਧ ਦੇਈ, ਉਹ ਪਾਰਟੀ 'ਚ ਲਿਆਣੇ, ਪਾਰਟੀ ਉਹ ਦੇਖ ਲਿਓ ਕਿੱਡੇ ਬੜੇ ਮੰਤਰੀ ਬਣੇ ਆ। ਸਾਨੂੰ ਮਤਲਬ ਸ਼ੌਂਕ ਹੈ ਜੀ, ਸਾਡੇ ਪਰਿਵਾਰ ਨੂੰ ਨਾ ਕੰਮਾਂ ਕਾਰਾਂ ਦਾ ਮਤਲਬ ਪੂਰਾ ਸ਼ੌਂਕ ਹੈ, ਸੇਵਾ ਕਰਨੇ ਦਾ ਸ਼ੌਂਕ ਹੈ। ਹਾਂਜੀ, ਸਰਪੰਚ ਰਹੇ ਆ ਜੀ ਦੋ ਤਿੰਨ ਚਾਰ ਪਲਾਨ ਬਜ਼ੁਰਗ ਮੇਰੇ।
ਤੇ ਭਰਾ ਵੀ ਚੇਅਰਮੈਨ ਰਹੇ ਨੇ?
ਹਾਂ, ਭਰਾ ਮੇਰਾ ਵਾਈਸ ਚੇਅਰਮੈਨ ਰਿਹਾ ਜੀ।
ਸਰਵਣ ਸਿੰਘ?
ਸਰਵਣ ਸਿੰਘ ਜੀ, ਹਾਂਜੀ, ਹਾਂਜੀ।
ਤੁਸੀਂ ਸਰਪੰਚ ਸਾਹਿਬ ਹੁਣ ਸਰਕਾਰ ਤੋਂ ਐਲਾਨ ਆ, ਹੁਣ ਕੀ ਕਹਿਣਾ ਚਾਹੁੰਦੇ ਹੋ, ਕੀ ਰਾਏ ਦੇਣਾ ਚਾਹੁੰਦੇ ਹੋ, ਕਿਵੇਂ ਦਾ ਸਰਪੰਚ ਹੋਣਾ ਚਾਹੀਦਾ ਹਰ ਇੱਕ ਪੰਚਾਇਤ ਨੂੰ, ਪਿੰਡ ਨੂੰ, ਇੱਕ ਰਾਏ ਜ਼ਰੂਰ ਦਿਓ।
ਦੇਖੋ, ਮੈਂ ਤਾਂ ਕਹਾਂ ਜੀ ਘੱਟੋ ਘੱਟ ਸਰਪੰਚ ਤਾਂ ਵਧੀਆ ਚਾਹੀਦਾ ਜੀ, ਇਮਾਨਦਾਰ ਬੰਦਾ ਚਾਹੀਦਾ, ਜਿਹੜਾ ਪਿੰਡ ਕੀ ਸੇਵਾ ਕਰ ਸਕੇ, ਆਪਣੇ ਕੰਮ ਛੱਡ ਸਕੇ, ਦੂਇਆਂ ਕੀ ਗੈਲ ਤੁਰੇ ਜਾ ਕੇ ਕੰਮ ਕਰਾ। ਇਹ ਜਿਹੇ ਸਰਪੰਚ ਬਣਨੇ ਚਾਹੀਦੇ ਆ। ਜਿਹੜੇ ਸਰਪੰਚਾਂ ਕੇ ਘਰਾਂ ਕੋਈ ਬੈਠਣ ਦਾ ਇੰਤਜ਼ਾਮ ਨਹੀਂ, ਖੜਨ ਦਾ ਇੰਤਜ਼ਾਮ ਨਹੀਂ, ਉਹ ਕੀ ਸਰਪੰਚੀ ਕਰੇਗਾ ਜੀ? ਜਿਹੜੀ ਜੇਬ ਮਾ ਦਵਾਨੀ ਹੈ ਉਹ ਨਹੀਂ, ਉਹ ਕੀ ਸਰਪੰਚ ਬਣੇਗਾ? ਮੈਂ ਤਾਂ ਉਸ ਨੂੰ ਕੋਈ ਉਹੀ ਜਿਹੀ ਗੱਲ ਕਹਿਣੀ ਨਹੀਂ ਚਾਹੁੰਦਾ ਵੀ ਮੈਨੂੰ ਤਾਂ ਇਹੀ ਹੈ ਵੀ ਸਰਪੰਚ ਹੋਏ ਤਾਂ ਆਪਣਾ ਘਰ ਦਾ ਕੰਮ ਛੱਡ ਕੇ ਕੰਮ ਕਰੇ। ਅਸੀਂ ਤਾਂ ਘਰ ਕੇ, ਮੈਂ ਪਹਿਲਾਂ, ਮੇਰੇ ਭਰਾ ਨੇ ਪਹਿਲਾਂ, ਮੇਰੇ ਬਜ਼ੁਰਗਾਂ ਨੇ ਲੋਕਾਂ ਦੀ ਸੇਵਾ ਕਰੀ ਹੈ। ਮੇਰੇ ਬਾਪੂ ਜੀ ਨੇ ਪਲਾਟ ਦੇ ਦਿੱਤੇ ਲੋਕਾਂ ਨੂੰ, ਜੋਗੀਪੁਰ ਸਰਪੰਚ ਰਿਹਾ, ਜੋਗੀਪੁਰ ਪਲਾਟ ਦੇ, ਫਿਰ ਬੋਸਰਾ ਆ ਗਏ, ਬੋਸਰਾ ਪਲਾਟ ਦੇ, ਉਹਨਾਂ ਨੇ ਹੀ ਪਲਾਟ ਦੇ ਤੇ ਉਸ ਤੋਂ ਬਾਅਦ 52 ਸਾਲ ਬਾਅਦ ਮੈਂ ਪਲਾਟ ਦੇ।
ਅਸੀਂ ਗਰੀਬਾਂ ਦੇ ਪੂਰੇ ਹਮਦਰਦ ਬੰਦੇ ਆ। ਗਰੀਬ ਗੈਲ ਮੋਢੇ ਗੈਲ ਮੋਢਾ ਲਾ ਕੇ, ਗਰੀਬ ਵੀ ਹੁਣ ਵੀ ਮੇਰੇ ਗੈਲ ਪੂਰਾ ਖੜੇ ਆ, ਡਟੇ ਖੜੇ ਆ। ਕਹਿੰਦੇ ਵੀ ਜਿਵੇਂ ਮਰਜ਼ੀ ਕਰ, ਅਸੀਂ ਸਰਪੰਚ ਤੈਨੂੰ ਸੰਮਤੀ ਨਾਲ ਬਣਾ।
ਪਰਿਵਾਰ ਦੇ ਪਿੱਛੇ ਕੌਣ ਕੌਣ ਹੈ ਜੀ?
ਅਸੀਂ ਛੇ ਭਰਾ ਦੇ ਜੀ।
ਠੀਕ ਹੈ, ਆਪਣੇ ਬੇਟੇ ਬੱਚੇ?
ਮੇਰੇ ਦੋ ਮੁੰਡੇ ਆ ਜੀ।
ਉਹ ਹੈਗੇ ਨੇ ਚਾਹਵਾਨ ਅੱਗੇ ਸਰਪੰਚ ਬਣਨ ਦੇ?
ਉਹ ਸ਼ੌਕ ਘੱਟ ਰੱਖਦੇ ਆ।
ਸ਼ੌਕ ਘੱਟ ਰੱਖਦੇ ਨੇ।
ਹਾਂਜੀ ਹਾਂ, ਉਹ ਘੱਟ ਰੱਖਦੇ ਆ। ਚਲੋ ਭਰਾ ਮੇਰੇ ਭਤੀਜੇ ਜਿਹੇ, ਇਹਨਾਂ ਨੂੰ ਹੈ ਸ਼ੌਕ ਕਿ ਸਾਡੇ ਪਰਿਵਾਰ ਚ ਆਣੀ ਚਾਹੀਦੀ ਹੈ।
ਠੀਕ ਹੈ।
ਬੇਟਿਆਂ ਨੂੰ ਥੋੜਾ ਜਿਹਾ ਘੱਟ ਹੈ ਇੰਟਰਸਟ। ਹਾਂਜੀ ਹਾਂ।
ਇਹ ਸਨ ਤੀਰਥ ਸਿੰਘ, ਸਰਪੰਚ ਪਿੰਡ ਬੋਸਰ ਤੋਂ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਆ, ਆਉਣ ਵਾਲੀ ਪੰਚਾਇਤਾਂ ਲਈ ਅੱਗੇ ਸੁਝਾਅ ਦਿੱਤਾ ਪੰਜਾਬ ਸਰਕਾਰ ਨੂੰ ਤੇ ਕਿਵੇਂ ਸਰਪੰਚ ਚੁਣਿਆ ਜਾਂਦਾ ਉਹ ਵੀ ਇੱਕ ਸੁਝਾਅ ਦਿੱਤਾ। ਧੰਨਵਾਦ।